ਅੰਮ੍ਰਿਤਸਰ ਤੋਂ ਡਿਪੋਰਟ ਕੀਤੇ ਗਏ ਪ੍ਰਵਾਸੀ ਭਾਰਤੀਆਂ ਦਾ ਦੂਜਾ ਜਹਾਜ਼ ਰਾਤ ਦਸ ਵਜੇ ਅੰਮ੍ਰਿਤਸਰ ਦੇ ਹਵਾਈ ਅੱਡੇ ਪਹੁੰਚ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ 'ਚ ਪੰਜਾਬ ਦੇ ਨੌਜਵਾਨ ਸ਼ਾਮਿਲ ਨੇ। ਬਹੁਤ ਸਾਰੇ ਮਾਪਿਆਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਚੱਲਿਆ ਕਿ ਉਹਨਾਂ ਦੇ ਬੱਚੇ ਇਸ ਡਿਪੋਰਟ ਹੋ ਚੁੱਕੇ ਨੇ, ਪਰ ਜਿਨ੍ਹਾਂ ਮਾਪਿਆਂ ਨੂੰ ਇਸ ਬਾਰੇ ਪਤਾ ਚੱਲਿਆ ਹੈ, ਉਹਨਾਂ ਵਿੱਚ ਡਾਢੀ ਚਿੰਤਾ ਪਾਈ ਜਾ ਰਹੀ ਹੈ। ਡਿਪੋਰਟ ਪੰਜਾਬੀਆਂ 'ਚ ਅੰਮ੍ਰਿਤਸਰ ਦੇ ਪਿੰਡ ਬੰਡਾਲਾ ਦਾ ਰਹਿਣ ਵਾਲਾ ਜਤਿੰਦਰ ਵੀ ਸ਼ਾਮਿਲ ਹੈ, ਜਿਸ ਦੇ ਮਾਪਿਆਂ ਨੂੰ ਅੱਜ ਹੀ ਇਸ ਬਾਰੇ ਪਤਾ ਚੱਲਿਆ ਹੈ। ਅਮਰੀਕਾ ਤੋਂ ਡਿਪੋਰਟ ਕੀਤੇ ਜਾਣ ਵਾਲੇ ਸਤਾਹਠ ਪੰਜਾਬੀਆਂ ਵਿੱਚ ਅੰਮ੍ਰਿਤਸਰ ਦੇ ਪਿੰਡ ਬਡਾਲਾ ਦਾ ਰਹਿਣ ਵਾਲਾ ਜਤਿੰਦਰ ਸਿੰਘ ਵੀ ਸ਼ਾਮਿਲ ਹੈ, ਜਿਸ ਨੂੰ ਮਾਪਿਆਂ ਨੇ ਜ਼ਮੀਨ ਵੇਚ ਕੇ ਪੰਤਾਲੀ ਲੱਖ ਰੁਪਏ ਖਰਚ ਕੇ ਵਿਦੇਸ਼ ਭੇਜਿਆ ਸੀ ਤਾਂ ਜੋ ਆਪਣਾ ਭਵਿੱਖ ਸਵਾਰ ਸਕੇ। ਪਰ ਹੁਣ ਜਦੋਂ ਜਤਿੰਦਰ ਸਿੰਘ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ ਤਾਂ ਮਾਪਿਆਂ ਵਿੱਚ ਚਿੰਤਾ ਦਾ ਮਾਹੌਲ ਪਾਇਆ ਜਾ ਰਿਹਾ ਹੈ, ਕਿਉਂਕਿ ਜ਼ਮੀਨ ਵੀ ਹੱਥੋਂ ਗਈ ਤੇ ਬੇਟਾ ਵੀ ਵਾਪਸ ਆ ਗਿਆ।
ਬਾਹਰ ਬਾਹਰ ਗਿਆ।
ਕੀ ਨਾਂ ਹੈ ਉਹਦਾ?
ਜਤਿੰਦਰ ਸਿੰਘ।
ਕਿੰਨੀ ਉਮਰ ਉਹਦੀ?
ਉਹਨੂੰ ਤੇਈ ਸਾਲ ਹੈ।
ਕਿੰਨਾ ਚਿਰ ਪਹਿਲਾਂ ਗਿਆ ਸੀ?
ਪੰਜ ਮਹੀਨੇ।
ਅੱਜ ਜਿਹੜਾ ਇੱਕ ਸੌ ਉੱਨੀ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਜਤਿੰਦਰ ਸਿੰਘ ਵੀ ਜਿਹੜਾ ਵਾ ਉਹ ਉਹਨਾਂ ਦੇ ਵਿੱਚ ਹੈਗੇ ਨੇ, ਕੀ ਤੁਹਾਨੂੰ ਪਤਾ ਲੱਗਿਆ ਇਸ ਗੱਲ ਦਾ?
ਹਾਂਜੀ। ਹਾਂਜੀ, ਲੱਗਾ ਪਤਾ।
ਕਿੰਨੇ ਕੁ ਪੈਸੇ ਲਾ ਕੇ ਗਿਆ ਸੀ ਬਾਹਰ?
ਪੰਤਾਲੀ ਕੁ ਲੱਖ ਲੱਗਾ ਜੀ।
ਤੇ ਏਜੰਟ ਇੱਥੋਂ ਦਾ, ਅੰਮ੍ਰਿਤਸਰ ਤੋਂ ਜਾਂ ਬਾਹਰੋਂ?
ਨਹੀਂ, ਏਜੰਟ ਬਾਹਰ ਦਾ ਹੀ ਹੈ, ਦਿੱਲੀ ਦਾ।
ਤੇ ਜਿਹੜੇ ਤੁਸੀਂ ਸੁਪਨੇ ਸੋਚੇ ਕਿ ਵਿਚਾਰੇ ਦੇ ਘਰ ਦੀ ਮਾੜੀ ਹਾਲਾਤ ਸਹੀ ਕਰਨਗੇ, ਲੱਗਦਾ ਨਹੀਂ ਸੁਪਨੇ ਟੁੱਟ ਗਏ ਹੁਣ?
ਉਹ ਤਾਂ ਫਿਰ ਹੈ ਹੀ ਹੈ।
ਜਿਹੜਾ ਪੰਤਾਲੀ ਲੱਖ ਰੁਪਈਆ ਲਗਾਇਆ ਗਿਆ ਵਾ, ਕਿੱਥੋਂ ਇਹ ਅਰੇਂਜ ਕੀਤਾ ਗਿਆ ਸੀ?
ਇਹ ਤਾਂ ਪੈਲੀ ਕਿੱਲਾ ਜ਼ਮੀਨ ਹੈ, ਉਹ ਵੇਚ ਕੇ ਤੇ ਹੈ ਹੀ।
ਤੇ ਜਤਿੰਦਰ ਦੇ ਹੋਰ ਵੀ ਭੈਣ ਭਰਾ ਹੈਗੇ?
ਹੈਗੇ ਆ ਜੀ, ਦੋ ਭੈਣਾਂ।
ਲੱਗਦਾ ਕਿ ਹੁਣ ਇੰਨਾ ਪੈਸਾ ਲਾ ਕੇ ਆਪਣਾ ਸਾਰਾ ਕੁਝ ਵੇਚ ਵੂਚ ਕੇ ਤੁਸੀਂ ਬਾਹਰ ਭੇਜਿਆ, ਫਿਰ ਦੁਬਾਰਾ ਬੱਚਾ ਜਾਏਗਾ ਬਾਹਰ?
ਨਹੀਂ, ਹੁਣ ਤੇ ਮੁਸ਼ਕਲ, ਹੁਣ ਕਿੱਥੋਂ, ਜਿਹੜੇ ਤੇ ਹੈਗੇ ਉਹ ਲਾਤੇ ਆ ਤੇ।
ਨਹੀਂ, ਉਹ ਏਜੰਟ ਜਿਹਨੇ ਏਜੰਟ ਨੇ ਭੇਜਿਆ ਸੀ, ਪਹਿਲਾਂ ਦੱਸਿਆ ਕਿ ਡੌਂਕੀ ਲਗਵਾ ਕੇ ਜਾਂ ਅਹ, ਲੈ ਕੇ ਜਾਵਾਂਗੇ ਜਾਂ ਫਿਰ ਇੱਕ
ਆਹ
ਨਹੀਂ, ਸਾਨੂੰ ਤਾਂ ਡਾਇਰੈਕਟ ਡਾਇਰੈਕਟ ਹੀ ਦੱਸਿਆ ਇੱਕ ਨੰਬਰ 'ਚ ਹੀ।
ਨੰਬਰ ਇੱਕ ਨੰਬਰ ਇੱਕ ਨੰਬਰ ਦੇ ਪੈਸੇ ਦਿੱਤੇ ਗਏ।
ਹਾਂਜੀ। ਹਾਂ, ਇੱਕ ਨੰਬਰ।
ਪਰ ਇਹ ਫੜਿਆ ਇਹ ਫੜਿਆ ਕਿੱਥੇ ਗਿਆ ਸੀ?
ਇਹ ਬਾਰਡਰ ਕ੍ਰਾਸ ਕਰਕੇ ਫੜਿਆ ਗਿਆ।
ਜਤਿੰਦਰ ਸਿੰਘ ਦੀ ਮਾਤਾ ਹਰਜਿੰਦਰ ਕੌਰ ਨੇ ਦੱਸਿਆ ਕਿ ਕਰੀਬ ਵੀਹ ਦਿਨ ਪਹਿਲਾਂ ਉਹਨਾਂ ਦੀ ਬੇਟੇ ਨਾਲ ਫੋਨ ਤੇ ਗੱਲ ਹੋਈ ਸੀ, ਪਰ ਉਸ ਤੋਂ ਬਾਅਦ ਕੋਈ ਫੋਨ ਨਹੀਂ ਆਇਆ। ਉਹਨਾਂ ਦੱਸਿਆ ਕਿ ਪੰਜ ਮਹੀਨੇ ਹੀ ਜਤਿੰਦਰ ਵਿਦੇਸ਼ ਗਿਆ ਸੀ ਅਤੇ ਏਜੰਟਾਂ ਨੇ ਪੰਦਰਾਂ ਦਿਨ ਵਿੱਚ ਪਹੁੰਚਾਉਣ ਦੀ ਗੱਲ ਆਖੀ ਸੀ।
ਸਾਨੂੰ ਤੇ ਇਹ ਵੀ ਹੁਣ ਰੌਲਾ ਰੱਪਾ ਸੁਣ ਕੇ ਹੀ ਸੋਚਦੇ ਹਾਂ ਵੀ ਡ- ਵੀ ਬੰਦੇ ਡਿਪੋਰਟ ਹੋਣ ਉਹ ਵੀ ਹੋ ਗਿਆ। ਸਾਨੂੰ ਅਜੇ ਤੱਕ ਕੋਈ ਨਾ ਫੋਨ ਆਇਆ ਨਾ ਪਤਾ ਲੱਗਾ।
ਹਾਂਜੀ।
ਹਾਂਜੀ।
ਤੇ ਕਦੋਂ ਗਏ?
ਲਾਸਟ ਗੱਲ ਕਦੋਂ ਹੋਈ ਸੀ ਤੁਹਾਡੀ ਬੇਟੇ ਦੀ?
ਲਾਸਟ ਹੋਈ ਸੀਗੀ ਮੰਗਲ, ਅੱਜ ਵੀਹ ਵੀਹ ਦਿਨ ਹੋ ਗਏ ਅੱਜ।
ਤੇ ਉਦੋਂ ਤਾਂ ਸਹੀ, ਉਦੋਂ ਠੀਕ ਸੀ?
ਹਾਂਜੀ, ਉਦੋਂ ਠੀਕ ਠਾਕ। ਉਹਨੇ ਆਖਿਆ ਵੀ ਮੰਮਾ ਇਹ ਮੈਨੂੰ ਕੰਧ ਟਪਾਉਣ ਲੱਗੇ ਆ, ਮੈਂ ਇਹ ਮੈਨੂੰ ਜਦੋਂ ਆਖਣਗੇ ਮੈਂ ਉਦੋਂ ਫੋਨ ਕਰੂੰ, ਬਾਅਦ ਚ ਫੋਨ ਨਹੀਂ ਆਇਆ।
ਤੇ ਕਿੰਨੇ ਚਿਰ ਹੋ ਗਏ ਘਰੋਂ ਗਏ ਨੂੰ?
ਘਰੋਂ ਮੈਨੂੰ ਪੰਜ ਮਹੀਨੇ ਹੋ ਗਏ।
ਸ਼ਾਦੀਸ਼ੁਦਾ ਸੀ?
ਨਾ, ਕੁਆਰਾ।
ਤੇ ਪਹਿਲੇ ਕੀ ਕੰਮ ਕਰਦਾ ਸੀ?
ਪਹਿਲਾਂ ਤਾਂ ਇਦਾਂ ਹੀ ਵੀ ਕਬੱਡੀ ਖੇਡਦੇ ਸੀ ਬੱਚੇ, ਖੇਡਾਂ ਕਰਦੇ ਸੀਗੇ।
ਹਾਂਜੀ।
ਤੇ ਏਜੰਟ ਨੇ ਆਖਿਆ ਵੀ ਮੈਂ ਪੰਦਰਾਂ ਦਿਨਾਂ 'ਚ ਪਹੁੰਚਾਊਂਗਾ, ਮੈਂ ਪੰਤਾਲੀ ਲੱਖ ਰੁਪਈਆ ਮੈਨੂੰ ਭਰੋ ਤੇ ਵੀ ਮੈਂ ਪੰਦਰਾਂ ਦਿਨਾਂ 'ਚ ਟਪਾਊਂਗਾ ਤੇ ਵੀ ਫਲੈਟੋ ਫਲੈਟ ਜਾਊਗਾ।
ਹਾਂਜੀ। ਹਾਂਜੀ।
ਤੇ ਅਸੀਂ ਤਾਂ ਆਖਿਆ ਵੀ ਜੇ ਜੰਗਲ ਆਇਆ ਤੇ ਫਿਰ ਵਾਪਸੀ ਟਿਕਟ ਕਰਵਾ ਦਿਓ, ਪਰ ਨਹੀਂ, ਸਾਡਾ ਬੱਚਾ ਜਿਹੜਾ ਇਹ।
ਕਿੰਨੀ ਕੁ ਉਮਰ ਹੈ ਤੁਹਾਡੇ ਬੱਚੇ ਦੀ?
ਤੇ ਕਿ
ਤੇਈ ਸਾਲ।
ਤੇ ਕਿਸ ਤਰ੍ਹਾਂ ਪੈਸੇ ਦਾ ਅਰੇਂਜਮੈਂਟ ਹੋਇਆ ਸੀ ਸਾਰਾ?
ਪੈਸੇ ਹੁਣ ਪੈਲੀ ਜਿਹੜੀ ਕਿੱਲਾ ਹੈਗੀ ਉਹ ਵੇਚਤੀ ਆ।
ਤੇ ਹੋਰ ਵੀ ਭੈਣ ਭਰਾ ਹੈਗੇ?
ਹਾਂਜੀ।
ਤੇ ਕੀ ਜੇ ਸੁਪਨੇ ਸੋਚੇ ਹੋਣੇ ਤੁਸੀਂ ਘਰ ਦੇ ਹਾਲਾਤ ਸੁਧਰਨਗੇ, ਲੱਗਦਾ ਹੁਣ ਕਿ ਘਰ ਦੇ ਹਾਲਾਤ ਮਾੜੇ ਹੋ ਗਏ ਹੋਣ?
ਘਰ ਦੇ ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਪੈਸਾ ਉਧਰ ਲੱਗ ਗਿਆ ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਕਿੱਥੋਂ ਆਉਣਾ ਇੰਨਾ ਪੈਸਾ, ਪੰਤਾਲੀ ਲੱਖ ਰੁਪਇਆ ਕਿੱਥੋਂ ਆਉਣਾ ਤੇ ਲੱਥਣਾ ਕਿੱਥੋਂ।
ਹਾਂਜੀ।
ਹੁਣ ਘਰ ਦੇ ਹਾਲਾਤ ਫਿਰ ਹੁਣ ਇਸੇ ਤਰ੍ਹਾਂ ਹੀ ਆ, ਰੋਟੀ ਆ।
ਹਾਂਜੀ।
ਤੇ ਚਲੋ ਸਰਕਾਰ ਨੂੰ ਚਾਹੀਦਾ ਵਾ ਬੱਚਿਆਂ ਨੂੰ ਨੌਕਰੀਆਂ ਦੇਣ, ਇੱਥੇ ਇੱਥੇ ਆਪਣਾ ਕੰਮ ਧੰਦਾ ਕਰਨ।
ਹਾਂਜੀ।
ਦੱਸ ਦਈਏ ਕਿ ਜਤਿੰਦਰ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਹੈ। ਭਾਵੇਂ ਕਿ ਪੈਲੀ ਹੱਥੋਂ ਜਾਣ ਨੂੰ ਲੈ ਕੇ ਪਰਿਵਾਰ ਵਿੱਚ ਚਿੰਤਾ ਪਾਈ ਜਾ ਰਹੀ ਹੈ, ਪਰ ਮਾਪਿਆਂ ਦਾ ਕਹਿਣਾ ਹੈ ਕਿ ਬੇਟਾ ਸਹੀ ਸਲਾਮਤ ਆ ਗਿਆ ਹੈ, ਇੰਨਾ ਹੀ ਬਹੁਤ ਹੈ, ਪਰ ਸਰਕਾਰ ਨੂੰ ਕੋਈ ਨੌਕਰੀ ਦਾ ਪ੍ਰਬੰਧ ਕਰਨਾ ਚਾਹੀਦਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।